ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਇੱਕ ਘਰ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਖੁੱਲ੍ਹਾ ਡੁੱਲਾ ਰਸਤਾ, ਜਾਣੀ ਕਿ ਬਾਰਾਂ ਸਾਢੇ ਬਾਰਾਂ ਫੁੱਟ ਦਾ ਰਾਹ ਜਾਂਦਾ ਘਰ ਨੂੰ। ਤੇ ਇੱਕ ਜ਼ਰੂਰੀ ਗੱਲ ਜੀ ਤੁਹਾਡੇ ਨਾਲ ਸਾਂਝੀ ਕਰਨੀ, ਕੱਲ੍ਹ ਇੱਕ ਕਸਟਮਰ ਆਪਣਾ ਜਾਣੀ ਕਿ ਘਰ ਦੇਖਣ ਆਇਆ ਸੀਗਾ, ਉਹ ਵਿਚਾਰਾ ਰੁੱਸ ਕੇ ਚਲਾ ਗਿਆ। ਤੇ ਕਾਰਨ ਕੀ ਬਣਿਆ, ਉਹਨੂੰ ਰਸਤੇ ਦਾ ਪਤਾ ਨਹੀਂ ਲੱਗਿਆ ਜੀ। ਤੇ ਵੀ ਬੇਨਤੀ ਆ ਵੀ ਜਾਂ ਤਾਂ ਸਾਡੇ ਤੋਂ ਲੋਕੇਸ਼ਨ ਮੰਗਾ ਲਿਆ ਕਰੋ ਜਾਂ ਦਿੱਤੇ ਹੋਏ ਟਾਈਮ ਤੇ ਆਇਆ ਕਰੋ, ਹੈ ਨਾ। ਤੇ ਕਈ ਵਾਰੀ ਹੋਰ ਕਸਟਮਰ ਆ ਜਾਂਦੇ ਆ, ਆਪਾਂ ਸਾਈਡ ਤੇ ਚਲੇ ਜਾਂਦੇ ਘਰ ਘੁਰ ਦਿਖਾਉਣ। ਤੇ ਤਾਂ ਕਰਕੇ ਬੇਨਤੀ ਆ ਵੀ ਗੁੱਸੇ ਨਾ ਹੋਇਆ ਕਰੋ ਸਾਡੇ ਨਾਲ, ਤੁਹਾਡੇ ਕਰਕੇ ਸਾਡਾ ਕੰਮ ਚੱਲਦਾ ਜੀ, ਹੈ ਨਾ। ਆਪਾਂ ਜੀ ਸਾਰੇ ਕਸਟਮਰਾਂ ਨੂੰ ਇੱਕੋ ਤਰ੍ਹਾਂ ਟਰੀਟ ਕਰਦੇ ਹਾਂ, ਚਾਹੇ ਕੋਈ ਬਹੁਤਾ ਮਹਿੰਗਾ ਘਰ ਦੇਖਣਾ ਹੁੰਦਾ, ਚਾਹੇ ਸਸਤਾ ਘਰ ਦੇਖਣਾ ਹੁੰਦਾ। ਪਰ ਤੁਸੀਂ ਵੀ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ ਜੀ। ਜੇਕਰ ਅਸੀਂ ਲੇਟ ਫੇਟ ਅਸੀਂ ਵੀ ਹੋ ਜਾਂਦੇ ਹਾਂ ਤੇ ਥੋੜ੍ਹਾ ਸਬਰ ਰੱਖਿਆ ਕਰੋ, ਵੀ ਇੱਦਾਂ ਨਾ ਕਰਿਆ ਕਰੋ ਵੀ ਅਸੀਂ ਚਲੋ ਵਾਪਸ ਜਾਂਦੇ ਹਾਂ, ਵੀ ਰਹਿਣ ਦਿਓ ਸਾਨੂੰ ਘਰ ਦਿਖਾਉਣ ਨੂੰ, ਹੈ ਨਾ। ਕੋਈ ਇੱਦਾਂ ਦੀ ਟੈਨਸ਼ਨ ਵਾਲੀ ਗੱਲ ਨਹੀਂ, ਅਸੀਂ ਘਰ ਦਿਖਾਉਣ ਵਾਸਤੇ ਜੀ ਵੀਡੀਓ ਪਾ ਰਹੇ ਹਾਂ, ਠੀਕ ਆ। ਅਤੇ ਬਾਕੀ ਚਲੋ ਹੁਣ ਆਪਾਂ ਇਸ ਘਰ ਦੀ ਗੱਲ ਕਰਦੇ ਹਾਂ ਵੀ ਇਹਦਾ ਖੁੱਲ੍ਹਾ ਡੁੱਲਾ ਰਸਤਾ ਜੀ, ਅਤੇ ਇਹਦੇ 'ਚ ਤਿੰਨ ਕਮਰੇ ਬਣੇ ਹੋਏ ਆ ਘਰ ਦੇ ਵਿੱਚ, ਅਤੇ ਇੱਕ ਕਿਚਨ ਆ, ਲੌਬੀ ਆ ਖੁੱਲ੍ਹੀ ਡੁੱਲੀ, ਅਤੇ ਇੱਕ ਲੈਟਰੀਨ ਬਾਥਰੂਮ ਬਣਿਆ ਹੋਇਆ। ਬੈਕ ਸਾਈਡ 'ਤੇ ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਹੋਈ ਆ। ਕਿਚਨ ਆਪਾਂ ਤੁਹਾਨੂੰ ਦਿਖਾਤੀ। ਅਤੇ ਆਹ ਦੇਖੋ ਜੀ ਪਹਿਲਾ ਕਮਰਾ, ਜਾਣੀ ਕਿ ਕਲਰ ਪੇਂਟ ਦਾ ਵਧੀਆ ਕੰਮ ਹੋਇਆ ਵਾ ਸਾਰਾ, ਅਤੇ ਨੀਚੇ ਫਲੋਰ ਟਾਇਲ ਦਾ ਵੀ ਵਧੀਆ ਵਰਕ ਕੀਤਾ ਹੋਇਆ, ਵਧੀਆ ਟਾਇਲ ਟੂਲ ਲੱਗੀ ਹੋਈ ਆ ਜਾਣੀ ਕਿ। ਅਤੇ ਬਾਕੀ ਖੁੱਲ੍ਹੇ ਡੁੱਲੇ ਕਮਰੇ ਬਣੇ ਹੋਏ ਆ ਜੀ, ਹੈ ਨਾ। ਅਤੇ ਆਹ ਦੇਖੋ ਦੂਜਾ ਕਮਰਾ ਜੀ, ਇਹਦੇ 'ਚ ਵੀ ਕਲਰ ਪੇਂਟ ਦਾ ਸਾਰਾ, ਜਾਣੀ ਕਿ ਕਲਰ ਪੇਂਟ ਦਾ ਸਾਰਾ ਤਕਰੀਬਨ ਕੰਮ ਹੋਇਆ ਵਾ, ਵੀ ਟਾਇਲ ਟੂਲ ਲੱਗੀ ਹੋਈ ਆ। ਵਧੀਆ ਘਰ ਬਣਿਆ, ਸਾਫ ਸੁਥਰਾ ਘਰ ਆ ਜੀ। ਅਤੇ ਇਹਦੇ ਬੈਕ ਸਾਈਡ ਆ ਵੈਂਟੀਲੇਸ਼ਨ ਲਈ ਜਗ੍ਹਾ ਛੱਡੀ ਹੋਈ ਆ, ਅਤੇ ਨਾਲ ਹੀ ਇਹਦੇ ਬੈਕ ਸਾਈਡ ਹੀ ਪੂਜਾ ਰੂਮ ਬਣਾਇਆ ਹੋਇਆ ਇਹਨਾਂ ਨੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਿੱਦਾਂ ਮੈਨੇਜ ਕਰ ਸਕਦੇ ਹੋ। ਖੁੱਲ੍ਹਾ ਡੁੱਲਾ ਘਰ ਬਣਿਆ ਹੋਇਆ, ਪੂਰਾ ਸਾਫ ਸੁਥਰਾ ਘਰ ਆ ਜੀ। ਇੱਦਾਂ ਦੇ ਘਰ ਬਹੁਤ ਘੱਟ ਮਿਲਦੇ ਆ, ਅਤੇ ਜੇ ਮਿਲਦੇ ਵੀ ਆ ਤਾਂ ਰੇਟ ਬਹੁਤ ਮੰਗ ਲੈਂਦੇ ਆ ਮਾਲਕ, ਹੈ ਨਾ। ਅਤੇ ਇਹਨਾਂ ਨੇ ਬਿਲਕੁਲ ਜਾਇਜ਼ ਹੀ ਡਿਮਾਂਡ ਕੀਤੀ ਆ, ਰੇਟ ਵੀ ਜਾਇਜ਼ ਹੀ ਆ ਅਤੇ ਬਣਿਆ ਵਧੀਆ ਹੋਇਆ ਘਰ। ਆਹ ਤੀਜਾ ਕਮਰਾ ਜੀ, ਇਹ ਵੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਕਮਰਾ। ਇਹਦੇ ਵਿੱਚ ਛੱਤ 'ਤੇ ਵਾਲਪੇਪਰ ਲੱਗਿਆ ਹੋਇਆ ਗਾ, ਕਲਰ ਪੇਂਟ ਦਾ ਸਾਰਾ ਕੰਮ ਹੋਇਆ ਵਾ, ਟਾਇਲ ਟੂਲ ਵੀ ਵਧੀਆ ਲੱਗੀ ਹੋਈ ਆ ਸਾਰੀ। ਇਹਦੇ ਵਿੱਚ ਇੱਕ ਛੋਟਾ ਸਟੋਰ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਵੀ ਬਾਕੀ ਜਾਣੀ ਕਿ ਥੋੜ੍ਹਾ ਬਹੁਤਾ ਕੰਮ ਜਾਣੀ ਕਿ ਮਾੜਾ ਮੋਟਾ ਕਰਵਾਉਣਾ ਰਹਿ ਵੀ ਜਾਂਦਾ, ਤੁਹਾਨੂੰ ਪਤਾ ਘਰਾਂ ਦੇ ਕੰਮ ਨਿਬੜਦੇ ਨਹੀਂ ਗੇ। ਛੱਤ 'ਤੇ ਇਹਦੇ ਫਰਸ਼ ਲਵਾਉਣ ਵਾਲਾ ਰਹਿੰਦਾ ਇਕੱਲਾ, ਉਹ ਟਾਇਲ ਟੂਲ ਰੱਖੀ ਹੋਈ ਆ ਇਹਨਾਂ ਨੇ, ਅਤੇ ਉਹ ਜਦੋਂ ਮਰਜ਼ੀ ਆਪਾਂ ਲਵਾ ਸਕਦੇ। ਆ ਜੀ ਆ ਗਿਆ ਸਟੋਰ। ਸਟੋਰ ਦੇਖੋ, ਛੇ ਬਾਈ ਛੇ ਦਾ ਸਟੋਰ ਬਣਿਆ ਹੋਇਆ। ਇਹਦੇ ਵਿੱਚ ਆਪਦਾ ਫਾਲਤੂ ਸਮਾਨ ਰੱਖ ਸਕਦੇ ਕਿੱਦਾਂ ਵੀ, ਹੈ ਨਾ।
ਤੇ ਹੁਣ ਤੁਹਾਨੂੰ ਦਿਖਾਉਂਦੇ ਛੱਤ ਤੇ ਟਾਇਲ ਟੂਲ ਸਿੱਟੀ ਹੋਈ ਆ ਇਹਨਾਂ ਨੇ, ਜਾਣੀ ਕਿ ਫਰਸ਼ ਨਹੀਂ ਲਾਇਆ। ਵਿੱਚ ਮੀਂਹ ਮੂੰਹ ਕਹਿੰਦੇ ਪੈਣ ਲੱਗ ਗਏ, ਤਾਂ ਕਰਕੇ ਰੁਕ ਗਿਆ ਕੰਮ। ਤੇ ਲੌਬੀ 'ਚ ਜਾਣੀ ਕਿ ਟਾਇਲ ਪੱਥਰ ਦਾ ਕੰਮ ਰਹਿੰਦਾ ਗਾ, ਹੈ ਨਾ। ਆ ਜਾਓ ਹੁਣ ਛੱਤ ਤੋਂ ਤੁਹਾਨੂੰ ਦਿਖਾਉਂਦੇ ਵੀ ਆਸੇ-ਪਾਸੇ ਦਾ ਮਾਹੌਲ ਕਿੱਦਾਂ ਦਾ। ਪੌੜੀਆਂ ਪੂੜੀਆਂ ਚੜ੍ਹੀਆਂ, ਪੌੜੀਆਂ 'ਤੇ ਕੰਮ ਰਹਿੰਦਾ ਥੋੜ੍ਹਾ ਬਹੁਤਾ ਪੱਥਰ ਪੁੱਥਰ ਦਾ। ਅਤੇ ਆਹ ਜਿਹੜਾ ਸਾਈਡ 'ਤੇ ਫਰੰਟ 'ਤੇ ਬਾਥਰੂਮ ਬਣਿਆ, ਉਹਦੇ ਉੱਤੇ ਟੈਂਕੀ ਰੱਖੀ ਹੋਈ ਆ ਪਾਣੀ ਵਾਲੀ। ਅਤੇ ਛੱਤ ਦੇ ਉੱਪਰ ਟਾਈਲਾਂ ਟੂਲਾਂ ਸਿੱਟੀਆਂ, ਜਾਣੀ ਕਿ ਫਰਸ਼ ਦਾ ਕੰਮ ਵਿੱਚ ਰਹਿ ਗਿਆ। ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਬਾਰਿਸ਼ਾਂ ਕਰਕੇ। ਅਤੇ ਬਾਕੀ ਇੱਕ ਗੱਲ ਹੋਰ ਕਲੀਅਰ ਕਰਦੇ ਵੀ ਲਾਲ ਲਕੀਰ ਵਾਲੀ ਜਗ੍ਹਾ, ਇੱਥੇ ਸੌ ਡੇਢ ਸੌ ਘਰ ਬਣਿਆ ਹੋਇਆ, ਸਾਰਾ ਲਾਲ ਲਕੀਰ ਦੇ ਵਿੱਚ ਬਣਿਆ ਹੋਇਆ। ਬਹੁਤ ਸਾਰੇ ਕਸਟਮਰ ਕਹਿ ਦਿੰਦੇ ਆਪਾਂ ਰਜਿਸਟਰੀ ਵਾਲੀ ਜਗ੍ਹਾ ਹੀ ਲੈਣੀ ਆ, ਹੈ ਨਾ। ਅਤੇ ਮਾਲਕਾਂ ਨੇ ਡਿਮਾਂਡ ਵੀ ਤਾਂ ਹੀ ਬਹੁਤ ਘੱਟ ਰੱਖੀ ਆ, ਦਸ ਲੱਖ ਰੁਪਈਆ ਡਿਮਾਂਡ ਕੀਤੀ, ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਕੀਤਾ ਜਾਊਗਾ। ਹੋਰ ਵੀ ਜਿਹੜੇ ਕਸਟਮਰ ਆਪਣੀ ਕੋਠੀ, ਮਕਾਨ, ਦੁਕਾਨ ਵੇਚਣਾ ਜਾਂ ਕਿਰਾਏ 'ਤੇ ਚੜ੍ਹਾਉਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਕੰਟੈਕਟ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ ਅਤੇ ਆਪਣੇ YouTube channel ਨੂੰ ਕਰੋ ਸਬਸਕ੍ਰਾਈਬ। ਮਿਲਦੇ ਆ ਜੀ ਨੈਕਸਟ ਵੀਡੀਓ 'ਚ।